Deepsardarni finally ਆਪਣੇ husband ਕੋਲ ਆਸਟ੍ਰੇਲੀਆ ਪਹੁੰਚ ਗਏ ਨੇ, ਕਿਉਂਕਿ ਉਹਨਾਂ ਦੀਆਂ ਕਾਫੀ ਸਾਰੀਆਂ ਵੀਡੀਓਜ਼, ਤਿੰਨ ਚਾਰ ਦਿਨਾਂ ਤੋਂ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਹੜੀਆਂ ਉਹਨਾਂ ਨੇ ਆਪਣੇ husband ਨਾਲ ਪਾਈਆਂ ਹੋਈਆਂ ਨੇ। ਤੇ ਬਹੁਤ ਟਾਈਮ ਤੋਂ ਉਹਨਾਂ ਨੂੰ ਲੋਕਾਂ ਦੇ ਤਾਣੇ ਮਿਹਣਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਲੋਕ ਉਹਨਾਂ ਨੂੰ ਕਹਿੰਦੇ ਸੀਗੇ ਕਿ ਉਹਨਾਂ ਦੀ ਆਪਣੇ husband ਨਾਲ ਬਣਦੀ ਨਹੀਂ, ਉਹਨਾਂ ਦੀ ਆਪਣੇ ਸਹੁਰੇ ਫੈਮਿਲੀ ਨਾਲ ਨਹੀਂ ਬਣਦੀ ਹੈਗੀ, ਕਿਉਂਕਿ ਜਦੋਂ ਤੋਂ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਸੀਗੀ ਤਾਂ ਉਹ ਆਪਣੇ ਮਦਰ ਕੋਲ ਹੀ ਰਹਿ ਰਹੇ ਸੀਗੇ। ਚਲੋ ਉਹਨਾਂ ਦੀ ਮਜਬੂਰੀ ਸੀਗੀ ਕਿ ਉਹ ਆਪਣੇ ਮਦਰ ਨੂੰ ਛੱਡ ਕੇ ਨਹੀਂ ਜਾ ਸਕਦੇ ਸੀਗੇ। ਇਹ ਚੀਜ਼ਾਂ ਦਾ ਉਹਨਾਂ ਨੇ ਕਈ ਵਾਰ ਜ਼ਿਕਰ ਵੀ ਕੀਤਾ ਸੀ ਕਿ ਉਹਨਾਂ ਦੀ ਮਦਰ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ, ਤਾਂ ਕਰਕੇ ਵੀ ਉਹਨਾਂ ਨੂੰ ਰਹਿਣਾ ਪੈਂਦਾ ਗਾ। ਤੇ ਉਹਨਾਂ ਦੀ ਸਹੁਰਾ ਫੈਮਿਲੀ ਨਾਲ ਬਣਨ ਦੀ ਗੱਲ ਤਾਂ ਉਹਨਾਂ ਦੀ ਜਿਹੜੀ ਸਹੁਰਾ ਫੈਮਿਲੀ ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀ, ਤਾਂ ਇਸ ਕਰਕੇ ਉਹ ਉਹਨਾਂ ਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਉਂਦੇ। ਇਹ ਨਹੀਂ ਹੈਗਾ ਕਿ ਉਹਨਾਂ ਦੀ ਬਣਦੀ ਨਹੀਂ ਹੈਗੀ, ਬਸ ਗੱਲ ਇਹ ਹੈ ਕਿ ਉਹ ਕੈਮਰੇ ਸਾਹਮਣੇ ਨਹੀਂ ਆਉਂਦੇ ਹੈਗੇ, ਤਾਂ ਕਰਕੇ ਉਹ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਦੇ। ਤੇ ਬਹੁਤ ਲੋਕਾਂ ਦਾ ਇਹੀ ਸਵਾਲ ਹੁੰਦਾ ਸੀ ਕਿ ਤੂੰ ਆਪਣੇ ਸਹੁਰੇ ਨਹੀਂ ਜਾਂਦੀ, ਤੂੰ ਆਪਣੇ husband ਕੋਲ ਨਹੀਂ ਜਾਂਦੀ, ਕਿ ਪਤਾ ਨਹੀਂ ਇਹਨਾਂ ਦੀ ਬਣਦੀ ਨਹੀਂ, ਪਤਾ ਨਹੀਂ ਇਹਨਾਂ ਦਾ ਡਿਵੋਰਸ ਹੋਣ ਵਾਲਾ, ਹੈ ਨਾ। ਬਹੁਤ ਕੁਛ ਉਹਨੂੰ ਸੁਣਨ ਨੂੰ ਮਿਲਦਾ ਸੀਗਾ। ਬਟ ਫਾਈਨਲੀ ਹੁਣ ਆਪਾਂ ਉਹਨਾਂ ਦੀਆਂ ਵੀਡੀਓਜ਼ ਦੇਖ ਰਹੇ ਹਾਂ ਕਿ ਉਹਨਾਂ ਦੀਆਂ ਫੋਰਨ ਕੰਟਰੀ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਨੇ ਤੇ ਉਹ ਆਪਣੇ husband ਦੇ ਨਾਲ ਉਹ ਵੀਡੀਓਜ਼ ਪਾ ਰਹੇ ਨੇ, ਤੇ ਫਾਈਨਲੀ ਉਹ ਆਪਣੇ husband ਕੋਲ ਆਸਟ੍ਰੇਲੀਆ ਪਹੁੰਚ ਗਏ ਨੇ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। Thank you so much.